ਅਠਾਰਾਂ ਕਿਸਾਨ ਜਥੇਬੰਦੀਆਂ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਦੇ ਐਲਾਨ ਤੋਂ ਬਾਅਦ ਹਰਿਆਣਾ ਸਰਕਾਰ ਵੱਲੋਂ ਖਨੌਰੀ ਬਾਰਡਰ ਤੇ ਜਿਹੜੇ ਇੰਤਜ਼ਾਮ ਨੇ, ਉਹ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਲੱਗੇ ਹਾਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਵਾਰ ਨਾਲੋਂ ਬਹੁਤ ਵੱਡਾ ਇੰਤਜ਼ਾਮ ਹੈ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ। ਇਹ ਤਿੰਨ ਲੇਅਰਾਂ, ਤਿੰਨ ਸਲੈਬਾਂ ਨੇ ਜਿਹੜੀਆਂ ਸੀਮੈਂਟ ਦੀਆਂ ਸਲੈਬਾਂ ਨੇ, ਇਹਨਾਂ ਦੇ ਵਿੱਚ ਮੋਟੀਆਂ ਲੱਠਾਂ ਪਾ ਕੇ ਇਹਨਾਂ ਨੂੰ ਦੋਏ ਸਾਈਡਾਂ ਤੇ ਪਲੇਟਾਂ ਲਗਾਈਆਂ ਜਾਣੀਆਂ ਨੇ, ਕਿਉਂਕਿ ਅੱਗੇ ਕਰੇਨਾਂ ਦੇ ਨਾਲ ਜਾਂ ਟਰੈਕਟਰਾਂ ਦੇ ਨਾਲ ਜਿਹੜਾ ਇਹ ਸਲੈਬਾਂ ਨੂੰ ਹਟਾਇਆ ਗਿਆ ਸੀ, ਇਸ ਵਾਰੀ ਵਿੱਚ ਵੀ ਜੇ ਕਹਿ ਕਹਿ ਸਕਦੇ ਆ ਕਿ ਲੈਂਟਰ ਲਗਾਇਆ ਗਿਆ, ਥੱਲੇ ਸਰੀਆ ਪਾ ਕੇ ਉੱਤੇ ਕੰਕਰੀਟ ਪਾਈ ਗਈ ਹੈ। ਅਗਲੀ ਲੇਅਰ ਹੈ ਜਿਹੜੀ ਉਹ ਕੰਟੇਨਰ ਰੱਖੇ ਗਏ ਨੇ। ਪੂਰੇ ਇੰਤਜ਼ਾਮ, ਵੈਲਡਿੰਗ ਦਾ ਕੰਮ ਹੈ ਜਿਹੜਾ ਤੁਸੀਂ ਦੇਖੋਗੇ। ਤੁਹਾਨੂੰ ਅਸੀਂ ਉੱਪਰ ਲਾਈਟਾਂ ਦਾ ਸ਼ਾਟ ਜ਼ਰੂਰ ਦਿਖਾਵਾਂਗੇ। ਕੈਮਰਾ ਪਰਸਨ ਨੂੰ ਕਹੂੰਗਾ ਕਿ ਉੱਪਰ ਲਾਈਟਾਂ ਲਗਾ ਕੇ ਇਹ ਰਾਤ ਨੂੰ ਪ੍ਰੋਗਰਾਮ ਹੈ ਜਿਹੜਾ ਇੱਥੇ ਚੱਲਿਆ, ਤੇ ਦੂਜੀ ਸਾਈਡ ਤੇ ਡੂੰਘੀ ਖਾਈ ਪੱਟੀ ਗਈ ਹੈ ਕਿ ਜਿਹੜੇ ਕਿਸਾਨ ਨੇ ਜਿਹੜੇ ਸਾਈਡਾਂ ਦੇ ਉੱਤੇ ਜੀ ਕਿਤੇ ਅੱਗੇ ਨਾ ਲੰਘ ਜਾਣ। ਡੂੰਘੀ ਖਾਈ ਇੱਥੇ ਪੱਟ ਕੇ ਨਾਲ ਕੰਡਿਆਲੀ ਤਾਰ ਵੀ ਦਾ ਇੰਤਜ਼ਾਮ ਵੀ ਜਿਹੜਾ ਕੀਤਾ ਹੋਇਆ। ਪਰ ਹਾਲਾਤ ਇਹ ਨੇ ਕਿ ਇੱਕ ਪਾਸੇ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਅਸੀਂ ਆਪਣੇ ਆਪਣੀ ਸਰਕਾਰ ਕੋਲੇ ਆਪਣਾ ਜਿਹੜਾ ਮੰਗ ਰੱਖਣ ਜਾਵਾਂਗੇ, ਰੋਸ ਪ੍ਰਦਰਸ਼ਨ ਕਰਨ ਜਾਵਾਂਗੇ, ਸ਼ਾਂਤਮਈ ਦੇ ਢੰਗ ਦੇ ਨਾਲ ਦਿੱਲੀ ਵੱਲ ਜਾਵਾਂਗੇ। ਪਰ ਦੂਜੇ ਪਾਸੇ ਜਿਹੜੀ ਸਰਕਾਰ ਵੱਲੋਂ ਰੋਕਣ ਦੇ ਲਈ ਹਰਿਆਣਾ ਸਰਕਾਰ ਪ੍ਰਸ਼ਾਸਨ ਵੱਲੋਂ ਪੂਰੇ ਜਿਹੜੇ ਇਹ ਕਹਿ ਸਕਦਾ ਕਿ ਪੂਰਾ ਜ਼ੋਰ ਲਗਾਇਆ ਗਿਆ ਕਿ ਕਿਸਾਨ ਨੇ ਜਿਹੜੇ ਹਰਿਆਣਾ ਕ੍ਰਾਸ ਨਾ ਕਰ ਸਕਣ, ਹਰਿਆਣੇ ਦੇ ਵਿੱਚ ਐਂਟਰ ਨਾ ਕਰ ਸਕਣ। ਤੇ ਇੱਥੇ ਸਾਡੇ ਨਾਲ ਨੌਜਵਾਨ ਖੜੇ ਨੇ, ਅਸੀਂ ਉਹਨਾਂ ਨਾਲ ਗੱਲ ਜ਼ਰੂਰ ਕਰਾਂਗੇ। ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਹੈ। ਸਾਡਾ ਪਿੰਡ ਢਾਬੀ ਗੁੱਜਰਾਂ ਹੈ, ਜ਼ਿਲ੍ਹਾ ਪਟਿਆਲੇ 'ਚ ਪੈਂਦਾ ਹੈ। ਇਹ ਲਾਸਟ ਪਿੰਡ ਹੈ ਜੀ ਸਾਡਾ।
ਜੀ। ਜੇ ਗੱਲ ਕੀਤੀ ਜਾਵੇ, ਪਿਛਲੀ ਵਾਰ ਵੀ ਤੁਸੀਂ ਆਪਦੇ ਪਿੰਡਾਂ ਦੇ ਵਿੱਚੋਂ ਦੇਖਿਆ ਇਸੇ ਜਗ੍ਹਾ ਤੇ ਬੀਕੇਯੂ ਉਗਰਾਹਾਂ ਦਾ ਜਥੇਬੰਦੀ ਨੇ ਇਹ ਬੈਰੀਕੇਡ ਤੋੜਿਆ ਸੀ, ਪਰ ਇਸ ਵਾਰੀ ਬੜੀ ਜਿਹੜੀ ਪੁਖਤਾ ਪ੍ਰਬੰਧ ਨੇ ਕੀਤੇ ਗਏ ਨੇ। ਮੋਟਾ ਸਰੀਆ, ਡੇਢ ਡੇਢ ਇੰਚੀ ਮੋਟਾ ਸਰੀਆ ਪਾਇਆ ਗਿਆ ਸਲੈਬਾਂ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਜ਼ਿਆਦਾ ਸਖਤਾਈ ਕੀਤੀ ਹੋਈ ਹੈ ਐਤਕੀ। ਇਹਦੇ ਵਿੱਚ ਤਿੰਨ ਲੇਅਰਾਂ ਨੇ, ਨਾਲੇ ਲੈਂਟਰ ਪਾਇਆ ਹੋਇਆ ਹੈ। ਪਰ ਇਹ ਸਰਕਾਰ ਨੂੰ ਇਸ ਵੱਲ ਜ਼ਿਆਦਾ ਧਿਆਨ ਨਹੀਂ ਦੇਣਾ ਚਾਹੀਦਾ, ਸਗੋਂ ਜਿਹੜਾ ਆਪਾਂ ਨਸ਼ਾ ਬਾਰਡਰਾਂ ਤੋਂ ਆ ਰਿਹਾ ਨਾ, ਉਸ ਵੱਲ ਜ਼ਿਆਦਾ ਧਿਆਨ ਦੇਣ ਤਾਂ ਸਰਕਾਰ ਨੂੰ ਬਹੁਤ ਚੰਗਾ ਹੋਊਗਾ। ਇਹਦੇ ਨਾਲ ਰੁਕਣ ਨਾਲ ਕੋਈ ਨਹੀਂ ਹੁੰਦਾ, ਕਿਉਂਕਿ ਕਿਸਾਨ ਆਪਣਾ ਸ਼ਾਂਤਮਈ ਢੰਗ ਨਾਲ ਕਰ ਰਹੇ ਨੇ ਨਾ, ਤਾਂ ਉਹਨਾਂ ਨੂੰ ਕਰਨ ਦਿਓ।
ਹੂੰ ਬਿਲਕੁਲ ਜੀ, ਇਹ ਜਿਹੜੇ ਜਵਾਨ ਨੇ ਬੜੀ ਵਧੀਆ ਗੱਲ ਹੈ ਜਿਹੜੀ ਉਹ ਕੀਤੀ ਹੈ ਕਿ ਇੱਕ ਪਾਸੇ ਪੰਜਾਬ ਦੇ ਕਿਸਾਨਾਂ ਨੂੰ, ਭਾਰਤ ਦੇ ਨੁਮਾਇੰਦਿਆਂ ਨੂੰ ਰੋਕਣ ਦੇ ਲਈ ਇਹ ਜਿਹੜੇ ਵੱਡੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਇਹਨਾਂ ਦਾ ਕਹਿਣਾ ਕਿ ਦੂਜੇ ਪਾਸੇ ਬਾਰਡਰਾਂ ਦੇ ਉੱਤੋਂ ਨਸ਼ਾ ਜਿਹੜਾ ਆ ਰਿਹਾ ਹੈ ਸਰੇਆਮ, ਸਾਡੇ ਜਿਹੜੇ ਯੂਥ ਹੈ, ਨੌਜਵਾਨ ਨੇ, ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੇ ਨੇ। ਨੌਜਵਾਨੀ ਜਿਹੜੀ ਸਾਡੀ ਨਿੱਤ ਮਰ ਰਹੀ ਹੈ, ਰੋਜ਼ ਖਬਰਾਂ ਲੱਗ ਰਹੀਆਂ ਨੇ। ਜੇਕਰ ਇਹੀ ਇੰਤਜ਼ਾਮ ਬਾਰਡਰਾਂ ਦੇ ਉੱਤੇ ਕੀਤੇ ਜਾਂਦੇ ਤਾਂ ਨਸ਼ੇ ਤੋਂ ਬਚਾਇਆ ਜਾ ਸਕਦਾ ਸੀ, ਪੰਜਾਬ ਨੂੰ ਨਹੀਂ ਪੂਰੇ ਭਾਰਤ ਨੂੰ ਬਚਾਇਆ ਜਾ ਸਕਦਾ ਸੀ। ਇਹ ਜਿਹੜੇ ਸਵਾਲ ਨੇ ਨੌਜਵਾਨ ਨੇ ਕੀਤੇ ਨੇ। ਜਿਵੇਂ ਗੱਲ ਕੀਤੀ ਜਾਵੇ ਪਿਛਲੀ ਵਾਰ ਨਾਲੋਂ ਜਿਹੜੇ ਇੱਥੇ ਦੇ ਹਾਲਾਤ ਨੇ ਜਾਂ ਬਾਰਡਰ ਦੇ ਇੰਤਜ਼ਾਮ ਨੇ ਕਿੰਨੇ ਕੁ ਤਕੜੇ ਕੀਤੇ ਗਏ?
ਉਸ ਤੋਂ ਪਹਿਲਾਂ ਨਾਲੋਂ ਦੋ ਚਾਰ ਗੁਣਾ ਤਕੜੇ ਕੀਤੇ ਗਏ ਨੇ, ਕਿਉਂਕਿ ਪਹਿਲਾਂ ਤਾਂ ਟਰੈਕਟਰ ਨਾਲ ਪੱਟ ਦਿੱਤੇ ਸੀ ਇਹ ਜਿਹੜੇ ਸਾਰੇ ਉੱਥੇ ਥੰਬ ਸੀ।
ਹੂੰ
ਹੁਣ ਐਤਕੀ ਤਾਂ ਇਹਨਾਂ ਵਿੱਚ ਲੈਂਟਰ ਸਰੀਆ ਪਾ ਪਾ ਕੇ ਚਾਰ ਚਾਰ ਲੇਅਰਾਂ ਬਣਾਈ ਹੋਈਆਂ ਨੇ,
ਤੇ ਮੋਟੀ ਰੋ- ਰੋਡ ਪਾਈ ਹੋਈ ਹੈ।
ਹੂੰ
ਰੋਡ ਪਾਈ ਹੋਈ ਹੈ, ਪਰ ਇਹ ਔਖਾ ਹੈ ਨਾ, ਨਾਲੇ ਫੋਰਸ ਵੀ ਸੀ ਆਰ ਪੀ ਐਫ ਬੁਲਾਈ ਹੋਈ ਹੈ ਐਤਕੀ, ਪਿਛਲੀ ਵਾਰ ਕੱਲੀ ਹਰਿਆਣਾ ਪੁਲਿਸ ਸੀ।
ਹੂੰ ਬਿਲਕੁਲ ਜੀ, ਇਹ ਇਸ ਵਾਰੀ ਜਿਹੜੇ ਇੰਤਜ਼ਾਮ ਨੇ, ਮੋਟੀਆਂ ਰਾੜਾਂ, ਇਹਦੇ ਤਿੰਨ ਲੇਅਰਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀਆਂ ਸੀਮੈਂਟ ਦੀਆਂ ਸਲੈਬਾਂ ਨੇ ਇਹ ਤਿੰਨ ਲੇਅਰਾਂ ਦੇ ਵਿੱਚ ਰੱਖੀਆਂ ਗਈਆਂ ਨੇ। ਤਿੰਨ ਲੇਅਰਾਂ ਲੇਅਰਾਂ ਨੂੰ ਇਕੱਠੀਆਂ ਫਿਕਸ ਕਰਨ ਦੇ ਲਈ ਇਹਨਾਂ ਦੇ ਵਿੱਚ ਇੱਕ ਮੋਟੀ ਲੱਠ ਹੈ ਜਿਹੜੀ, ਉਹ ਵੀ ਅਸੀਂ ਜ਼ਰੂਰ ਦਿਖਾਵਾਂਗੇ। ਇਹ ਜਿਹੜੀ ਮੋਟੀ ਲੱਠ ਹੈ ਇਹ ਕੱਢੀ ਗਈ ਹੈ, ਮੈਂ ਕੈਮਰਾ ਪਰਸਨ ਜ਼ਰੂਰ ਦਿਖਾਵੇ। ਇੱਥੇ ਇਹਨਾਂ ਦੇ ਵੱਲੋਂ ਇੱਕ ਪਲੇਟ ਜਾਂ ਇੱਥੇ ਪਾਈਪ ਫਿੱਟ ਕੀਤਾ ਜਾਣਾ ਤਾਂ ਕਿ ਜਿਹੜੀਆਂ ਸਲੈਬਾਂ ਨੇ ਜੇਕਰ ਹਿੱਲੇ ਹਿੱਲਣ ਤਾਂ ਤਿੰਨੇ ਹਿੱਲਣ, ਕਿਉਂਕਿ ਇੰਨੀ ਹੈਵੀ ਜਿਹੜੀ ਬੈਰੀਕੇਟਿੰਗ ਕੀਤੀ ਗਈ ਹੈ, ਇਹ ਲੱਗ ਰਿਹਾ ਕਿ ਕਿਸੇ ਦੁਸ਼ਮਣ ਦਾ ਖਤਰਾ ਹੋਵੇ ਜਿਵੇਂ ਸਰਕਾਰ ਨੂੰ। ਇਹ ਜ਼ਰੂਰ ਕਹਿ ਸਕਦੇ ਹਾਂ ਕਿ ਪੰਜਾਬ ਦੇ ਕਿਸਾਨ, ਇੱਕ ਪਾਸੇ ਪੰਜਾਬ ਦੇ ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ, ਪੂਰੇ ਦੇਸ਼ ਦਾ ਜਿਹੜਾ ਢਿੱਡ ਭਰਦੇ ਨੇ, ਉਹਨਾਂ ਨੂੰ ਰੋਕਣ ਦੇ ਲਈ ਇੰਨੇ ਵੱਡੇ ਜਿਹੜੇ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਪਰ ਨੌਜਵਾਨ ਨੇ ਸਵਾਲ ਜ਼ਰੂਰ ਉਠਾਇਆ ਕਿ ਜੇਕਰ ਇੰਨਾ ਤਕੜਾ ਇੰਤਜ਼ਾਮ ਬਾਰਡਰਾਂ ਤੇ ਕੀਤਾ ਹੁੰਦਾ ਤਾਂ ਅੱਜ ਜਿਹੜਾ ਸਾਡਾ ਭਾਰਤ ਹੈ ਜਾਂ ਪੰਜਾਬ ਹੈ ਉਹ ਨਸ਼ੇ ਦੀ ਮਾਰ ਤੋਂ ਬਚ ਸਕਦਾ ਸੀ। ਰੋਜ਼ ਮਾਵਾਂ ਦੇ ਪੁੱਤ ਨੇ ਜਿਹੜੇ ਉਹ ਮਰ ਰਹੇ ਨੇ, ਬੱਚਿਆਂ ਦੇ ਬਾਪ ਮਰ ਰਹੇ ਨੇ, ਪਰ ਤੁਸੀਂ ਦੇਖੋ ਕਿ ਬਾਰਡਰਾਂ ਦੇ ਉੱਤੇ ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਨੇ ਸਰਕਾਰ ਵੱਲੋਂ ਕੀਤੇ ਗਏ ਨੇ। ਤੁਹਾਨੂੰ ਅਸੀਂ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਨੇ ਖਨੌਰੀ ਬਾਰਡਰ ਦੀਆਂ, ਪਰ ਹੁਣ ਤਸਵੀਰ ਹੈ ਜਿਹੜੀ ਥੋੜੀ ਬਦਲ ਗਈ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਆ ਗ੍ਰੀਨ ਪਰਦੇ ਦਾ ਜਿਹੜਾ ਪਰਦਾ ਕੀਤਾ ਗਿਆ, ਕਿਉਂਕਿ ਜਿਹੜੇ ਪੰਜਾਬ ਵੱਲ ਤੋਂ ਕਿਸਾਨ ਜਾਂ ਆਮ ਲੋਕ ਨੇ ਆਉਣ ਵਾਲੇ ਨੇ ਉਹਨਾਂ ਨੂੰ ਪਤਾ ਨਾ ਲੱਗ ਲੱਗ ਸਕੇ ਕਿ ਕਿੱਦਾਂ ਦੀ ਬੈਰੀਕੇਟਿੰਗ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਜਿਹੜੀ ਡਰਿੱਲ ਚੱਲ ਰਹੀ ਹੈ, ਤੁਹਾਨੂੰ ਆਵਾਜ਼ ਵੀ ਸੁਣਾਵਾਂਗੇ ਅਸੀਂ, ਥੋੜ੍ਹੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਮੀਡੀਆ ਨੂੰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੀਡੀਆ ਨੇ ਜਿਹੜੀਆਂ ਤਸਵੀਰਾਂ ਜ਼ਰੂਰ ਕੈ ਕੈਦ ਕਰ ਲਈਆਂ ਸੀ। ਪਰ ਦੇਖੋ ਕਿ ਕਿਵੇਂ ਜਿਹੜੇ ਪ੍ਰਸ਼ਾਸਨ ਦਾ ਜ਼ੋਰ ਹੈ ਜਿਹੜਾ ਪੂਰਾ ਇਸ ਬਾਰਡਰ ਨੂੰ ਜਿਹੜਾ ਸੀਲ ਕਰਨ ਵਾਸਤੇ ਲੱਗਿਆ ਹੋਇਆ ਹੈਗਾ, ਕਿਉਂਕਿ ਕਿਸਾਨਾਂ ਦਾ ਡਰ ਜਿਹੜਾ ਖੌਫ ਹੈ ਭਾਰਤ ਦੇ ਨੁਮਾਇੰਦਿਆਂ ਤੋਂ ਇੰਨਾ ਖੌਫ ਹੈ ਕਿ ਪੂਰੀ ਬੈਰੀਕੇਟਿੰਗ ਪੱਥਰ ਦੀਆਂ ਤਿੰਨ ਲੇਅਰਾਂ ਲਗਾ ਕੇ ਬੈਰੀਕੇਟਿੰਗ ਕੀਤੀ ਗਈ ਹੈ। ਉਹਨਾਂ ਲੇਅਰਾਂ ਦੇ ਜਿਹੜੇ ਪੱਥਰ ਨੇ ਉਹਨਾਂ ਦੇ ਵਿੱਚ ਹੀ ਮੋਟੀ ਲੋਹੇ ਦੀ ਲੱਠ ਲੰਘਾ ਕੇ, ਕਹਿ ਸਕਦੇ ਹਾਂ ਮੋਟੀ ਰੌਡ ਲੰਘਾ ਕੇ ਉਹਨੂੰ ਵੈਲਡਿੰਗ ਕੀਤਾ ਗਿਆ ਤਾਂ ਕਿ ਉਹਦਾ ਜਿਹੜਾ weight ਹੈ ਜਾਂ ਉਹਦੀ ਮਜ਼ਬੂਤੀ ਹੈ ਉਹ ਹੋ ਸਕੇ। ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਨੇ ਤੇ ਹੁਣ ਤੁਸੀਂ ਡਰਿੱਲ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਸੜਕ ਦੇ ਉੱਤੇ ਡਰਿੱਲ ਨਾਲ ਜਿਹੜੇ ਗਲੇ ਸੁਰਾਖ ਕੀਤੇ ਜਾ ਰਹੇ ਨੇ, ਉਸ ਤੇ ਇੱਕ ਤਿੱਖੇ ਨੁਕੀਲੇ ਜਿਹੜੇ ਸਰੀਏ ਦੇ ਟੁਕੜੇ ਲਗਾਏ ਜਾਣਗੇ ਤਾਂ ਕਿ ਜਿਹੜੇ ਟਰੈਕਟਰ ਨੇ ਕਿਸਾਨਾਂ ਦੇ ਉਹ ਅੱਗੇ ਨਾ ਵੱਧ ਸਕਣ ਜਾਂ ਟਾਇਰਾਂ ਦਾ ਨੁਕਸਾਨ ਹੋ ਸਕੇ। ਪੂਰੀ ਪਾਬੰਦੀ ਆ ਜਿਹੜੀ ਇਸ ਬਾਰਡਰ ਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਪਰ ਲੱਗ ਇੰਜ ਰਿਹਾ ਕਿ ਕੋਈ ਵੱਡੀ ਜਿਹੜੀ ਕਹਿ ਸਕਦੇ ਹਾਂ ਕਿ ਵੀ ਬਾਰਡਰ ਦੀ ਜਿਸ ਤਰ੍ਹਾਂ ਲੜਾਈ ਹੁੰਦੀ ਹੈ, ਇਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਬਾਰਡਰਾਂ ਤੇ ਨਹੀਂ ਕੀਤੇ ਗਏ, ਪਰ ਆਪਣੇ ਭਾਰਤ ਦੇ ਨੁਮਾਇੰਦਿਆਂ ਤੋਂ, ਜਿਨ੍ਹਾਂ ਨੇ ਆਪਣੇ ਹੱਥੀਂ ਚੁਣੀ ਸਰਕਾਰ, ਉਸ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ ਕੂਚ ਕਰਨਾ ਸੀ ਦਿੱਲੀ ਨੂੰ, ਆਪਣੀਆਂ ਮੰਗਾਂ ਰੱਖਣੀਆਂ ਸੀ, ਸ਼ਾਂਤੀਪੂਰਵਕ ਜਿਹੜਾ ਪ੍ਰੋਟੈਸਟ ਕਰਨਾ ਸੀ, ਉਸ ਨੂੰ ਰੋਕਣ ਦੇ ਲਈ ਜਿਹੜੇ ਇੱਥੇ ਇੰਤਜ਼ਾਮ ਨੇ, ਤਿੰਨ ਲੇਅਰਾਂ ਲਾ ਕੇ ਵਿੱਚ ਬਜਰੀ ਜਿਹੜਾ ਕੰਕਰੀਟ ਲੈਂਟਰ ਲਗਾਇਆ ਗਿਆ, ਜਿਵੇਂ ਇਹ ਰੋਡ ਆ ਜਿਹੜਾ ਪੱਕਾ ਸੀਲ ਕਰ ਦੇਣਾ ਦਿੱਤਾ ਹੋਵੇ ਜਾਂ ਬੰਦ ਕਰਨਾ ਹੋਵੇ। ਇਹ ਜਿਹੜੀਆਂ ਤਸਵੀਰਾਂ ਨੇ ਬੜੀਆਂ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਨੇ ਆਉਣ ਜਾਣ ਵਾਲੇ ਦੇਖ ਕੇ ਵੀ ਹੈਰਾਨ ਨੇ ਕਿ ਇਦਾਂ ਦੇ ਜਿਹੜੇ ਇੰਤਜ਼ਾਮ ਨੇ ਕਦੇ ਨਹੀਂ ਦੇਖੇ, ਕਿਉਂਕਿ ਪਿਛਲੀ ਵਾਰ ਇਸ ਜਿਹੜੀ ਜਗ੍ਹਾ ਤੇ ਅਸੀਂ ਇਸ ਟਾਈਮ ਖੜੇ ਹਾਂ, ਉਗਰਾਹਾਂ ਜਥੇਬੰਦੀ ਵੱਲੋਂ ਇਹ ਜਿਹੜੇ ਬੈਰੀਗੇਟ ਨੇ ਤੋੜ ਕੇ ਦਿੱਲੀ ਵੱਲ ਕੂਚ ਕੀਤਾ ਗਿਆ ਸੀ, ਪਰ ਇਸ ਵਾਰੀ ਇਹ ਲੱਗ ਰਿਹਾ ਕਿ ਕਿਸਾਨਾਂ ਦੇ ਲਈ ਵੀ ਸੌਖਾ ਨਹੀਂ ਹੋਏਗਾ ਬੈਰੀਗੇਟਿੰਗ ਤੋੜਨੀ, ਜਾਂ ਰਸਤੇ ਬਦਲਣੇ ਪੈਣੇ ਆ ਜਾਂ ਰੂਟ ਚੇਂਜ ਕਰਨਾ ਪੈਣਾ। ਪੈਰਾ ਮਿਲਟਰੀ ਜਿਹੜੀ ਇੱਥੇ ਮਿਲਾਈ ਗਈ ਹੈ, ਕਿਉਂਕਿ ਲਗਾਤਾਰ ਜਿਹੜੇ ਫੋਰਸ ਦਾ ਜਿਹੜਾ ਗਿਣਤੀ ਵੱਧ ਵੱਧ ਰਹੀ ਹੈ, ਕਿਉਂਕਿ ਤੇਰਾਂ ਤਰੀਕ ਦਾ ਐਲਾਨ ਕੀਤਾ ਗਿਆ, ਪਰ ਜਿਹੜੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਨੇ ਜਿਹੜੇ ਅੱਜ ਜਿਹੜੀ ਗਿਆਰਾਂ ਤਰੀਕ ਹੈ, ਗਿਆਰਾਂ ਤਰੀਕ ਨੂੰ ਇਹ ਕਹਿ ਸਕਦਾ ਮੁਕੰਮਲ ਕਰ ਲਏ ਗਏ ਨੇ। ਦੂਜੇ ਪਾਸੇ ਕਿਸਾਨ ਕਿਸਾਨ ਨੇ ਜਿਹੜੇ ਉਹਨਾਂ ਤੋਂ ਵੀ ਕਮਰ ਕਸਾ ਕਰ ਲਿਆ ਗਿਆ, ਉਹਨਾਂ ਨੇ ਟਰਾਲੀਆਂ ਦੇ ਵਿੱਚ ਆਪਦਾ ਰਾਸ਼ਨ ਵਗੈਰਾ ਸਭ ਕੁਝ ਰੱਖ ਲਿਆ, ਉਹਨਾਂ ਵੱਲੋਂ ਵੀ ਪੂਰੀਆਂ ਤਿਆਰੀਆਂ ਨੇ। ਪਰ ਦੇਖਣਾ ਹੋਵੇਗਾ ਭਾਰਤ ਦੇ ਲੋਕ ਭਾਰਤੀਆਂ ਨਾਲ ਕਿਵੇਂ ਲੜਾਈ ਕਰਨਗੇ। ਇੱਕ ਪਾਸੇ ਭਾਰਤ ਦੇ ਜਵਾਨ ਨੇ ਤੇ ਦੂਜੇ ਪਾਸੇ ਭਾਰਤ ਦੇ ਕਿਸਾਨ ਨੇ। ਜਿਹੜੇ ਜਵਾਨ ਨੇ ਉਹ ਬਾਰਡਰਾਂ ਤੇ ਰਾਖੀਆਂ ਕਰਦੇ ਨੇ, ਜਿਹੜੇ ਕਿਸਾਨ ਨੇ ਪੂਰੇ ਭਾਰਤ ਦਾ ਅੰਨਦਾਤਾ ਕਹਿੰਦੇ ਨੇ ਉਹਨਾਂ ਨੂੰ, ਉਹ ਪੂਰੇ ਭਾਰਤ ਦਾ ਢਿੱਡ ਭਰਦੇ ਨੇ। ਕਿਸਾਨ ਅਤੇ ਜਵਾਨਾਂ ਦੀ ਜਿਹੜੀ ਲੜਾਈ ਹੈ, ਹੋ ਸਕਦਾ ਹੈ ਇਸ ਬਾਰਡਰ ਤੇ ਹੋ ਸਕਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਸ਼ਾਂਤੀਪੂਰਵਕ ਪ੍ਰੋਟੈਸਟ ਹੈ ਜਿਹੜਾ ਉਹਨੂੰ ਚੱਲ ਚੱਲਣ ਦਿੱਤਾ ਜਾਵੇ, ਪਰ ਹਾਲਾਤ ਨੇ ਜਿਹੜੇ ਇਸ ਤਰ੍ਹਾਂ ਦੇ ਬਣ ਰਹੇ ਨੇ, ਇਹ ਪੂਰਾ ਜਿਹੜਾ ਪਰਦਾ ਵੀ ਲਗਾ ਦਿੱਤਾ ਗਿਆ। ਨਿੱਕੀ ਨਿੱਕੀ ਗੱਲ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਇੱਥੇ ਨਿਗਾਹ ਰੱਖੀ ਗਈ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ ਪ੍ਰਸ਼ਾਸਨ। ਪਰ ਦੇਖਣਾ ਹੋਵੇਗਾ ਕਿ ਤੇਰਾਂ ਤਰੀਕ ਨੂੰ ਕਿਸਾਨ ਜਥੇਬੰਦੀਆਂ ਕਿੱਦਾਂ ਅੱਗੇ ਜਾਣਗੀਆਂ ਜਾਂ ਰੂਟ ਚੇਂਜ ਕਰਨਗੀਆਂ, ਇਹ ਆਉਣ ਵਾਲੇ ਹਾਲਾਤ ਨੇ ਜਿਹੜੇ ਉਹ ਦੱਸਣਗੇ। ਕੈਮਰਾ ਪਰਸਨ ਇਕਬਾਲ ਸਿੰਘ ਫੱਗੂਵਾਲਾ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।